ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਨੇ ਤੇ ਜ਼ੀਰੋ ਟੋਲਰੈਂਸ ਔਨ ਆਰਗਨਾਈਜ਼ ਕ੍ਰਾਈਮ ਐਂਡ ਡਰੱਗਸ ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਤੁਹਾਨੂੰ ਪਤਾ ਕਿ ਹਰੇਕ ਜਗ੍ਹਾ ਅਸੀਂ ਬੜਾ ਸੀਰੀਅਸਲੀ ਲੈਂਦੇ ਹਾਂ ਹਰੇਕ ਕ੍ਰਾਈਮ ਨੂੰ ਔਰ ਸਾਡੇ ਮੋਸਟਲੀ ਜਿਹੜੇ ਸੈਂਸੇਸ਼ਨਲ ਕ੍ਰਾਈਮ ਨੇ ਸਾਰੇ ਜਲਦੀ ਤੋਂ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਆ ਔਰ ਹੋਏ ਵੀ ਹੈ ਕਾਮਯਾਬ ਰਿਕਾਰਡ ਟਾਈਮ ਤੇ ਸਾਡੇ ਜਿਹੜਾ ਇਹ ਮਰਡਰ ਹੋਇਆ ਸੀਗਾ ਰਵਨੀਤ ਸਿੰਘ ਇਲੀਆ ਸੋਨੂ ਮੋਟੇ ਦਾ ਕਤਵਾਲੀ ਦੇ ਵਿੱਚ ਕਾਠੀਆਂ ਵਾਲੇ ਬਾਜ਼ਾਰ ਚ ਪਰसों ਤਕਰੀਬਨ 4:30 ਵਜੇ ਗੋਲੀਆਂ ਮਾਰੀਆਂ ਗਈਆਂ ਸੀ ਉਹਨੂੰ ਉਹਦੀ ਡੈਥ ਹੋ ਗਈ ਸੀ ਉਹਦੇ ਤੇ ਅਸੀਂ ਬੜਾ ਪ੍ਰੋਫੈਸ਼ਨਲੀ ਵਰਕ ਕਰਦੇ ਹੋਏ ਸਾਡੀ ਟੀਮ ਜਿਹੜੀ ਹੈ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੇ ਰਹਿਨਮਾਈ ਚ ਵਿਸ਼ਵ ਵਿਸ਼ਾਲਜੀਤ ਸਿੰਘ ਤੇ ਜਿਹੜੇ ਸਾਡੇ ਏਸੀਪੀ ਜਸਪਾਲ ਇਨਸਪੈਕਟਰ ਮੋਲਕ ਸਾਡੇ ਇਨਸਪੈਕਟਰ ਸੀਆਈਏ ਤੇ ਹਰਮਨਜੀਤ ਐਸਐਚਓ ਕਤਵਾਲੀ ਇਹ ਸਾਰਿਆਂ ਨੇ ਬੜਾ ਮਿਹਨਤ ਕੀਤੀ ਔਰ ਜਿੰਨੇ ਵੀ ਕਲੂਜ਼ ਸੀਗੇ ਉਹ ਪਿਕਅਪ ਕੀਤੇ ਔਰ ਇਨਸਪੈਕਟਰ ਮੋਲਕ ਦੀ ਜਿਹੜੇ ਉਸ ਦਿਨ ਦੇ ਹੀ ਟ੍ਰੇਲ ਕਰ ਰਹੇ ਸੀ ਇਹ ਕ੍ਰਿਮੀਨਲਸ ਨੂੰ ਔਰ ਦੋਨੇ ਅਕਿਊਜ਼ ਫੜੇ ਗਏ ਆ ਵੈਪਨ ਆਫ ਅਫੈਂਸ ਕੀਬੋਰਡ ਦਾ ਪਿਸਟਲ ਐ ਅਲੋਂਗ ਵਿਦ ਦ ਕਾਰਟ੍ਰਿਜਸ ਉਹ ਵੀ ਅਸੀਂ ਰਿਕਵਰ ਕਰ ਲਿਆ ਉਸ ਤੋਂ ਇਲਾਵਾ ਜਿਹੜੀ ਗੱਡੀ 'ਚ ਭੱਜੇ ਸੀਗੇ ਉਹ ਗੱਡੀ ਵੀ ਉਥੋਂ ਉਹਨਾਂ ਨਾਲ ਹੀ ਫੜੀ ਗਈ ਐ ਔਰ ਮੋਟਰਸਾਈਕਲ ਜਿੱਤੇ ਕ੍ਰਾਈਮ ਹੋਇਆ ਸੀ ਉਹ ਵੀ ਰਿਕਵਰ ਹੋ ਗਿਆ ਜਿੱਥੋਂ ਅੰਮ੍ਰਿਤਸਰ ਤੋਂ ਜਿੱਥੇ ਉਹ ਲੁਕੋ ਕੇ ਗਏ ਸੀਗੇ ਸੋ ਇਹਦੇ 'ਚ ਮੇਨ ਗੱਲ ਕੀ ਐ ਕਿ ਜਦੋਂ ਇਹ ਦੋਨਾਂ ਜਿਹੜੇ ਕ੍ਰਿਮੀਨਲ ਨੇ ਅਬੀ ਰਾਜ ਇਲੀਅਸ ਅਬੀ ਤੇ ਰਾਹੁਲ ਕੁਮਾਰ ਇਲੀਅਸ ਮੋਟਾ ਇਹ ਵੀ ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਕ੍ਰਾਈਮ ਕਰਨ ਤੋਂ ਬਾਅਦ ਇਮੀਡੀਏਟਲੀ ਵਹੀਕਲ ਲੈ ਕੇ ਤੇ ਇਹ ਵਾਇ ਪਠਾਨਕੋਟ ਹਿਮਾਚਲ ਜਾਂਦੇ ਆ ਪਹਿਲੀ ਰਾਤ ਧਰਮਸਾਲਾ ਰਹੇ ਦੂਜੀ ਰਾਤ ਇਹ ਮਨਾਲੀ ਚਲੇ ਗਏ ਤੇ ਸਾਡੀ ਟੀਮ ਜਿਹੜੀ ਚੇਸ ਕਰਦੀ ਰਹੀ ਔਰ ਅੱਜ ਪੂਤਰਾ ਤਬੰਦਰ ਕੋਲ ਤਕਰੀਬਨ 11 ਵਜੇ ਦੇ ਕਰੀਬ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ ਗਿਆ ਸਾਡੇ ਇੰਸਪੈਕਟਰ ਮੋਲਕਦੀਪ ਤੇ ਉਹਦੀ ਟੀਮ ਨੇ ਉਹਨਾਂ ਨੂੰ ਲੈ ਕੇ ਆ ਰਹੇ ਆ ਵਾਪਸ ਤੋਂ ਮੈਂ ਕਿਹਾ ਤੁਹਾਡਾ ਪਹਿਲਾਂ ਸ਼ੇਅਰ ਕਰ ਲਾਂ ਕਿਉਂਕਿ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਇਹ ਕ੍ਰਾਈਮ ਹਾਲਾਂਕਿ ਹੈ ਇੰਟਰ ਗੈਂਗ ਰਾਈਵਲਰੀ ਸੀਗੀ ਇਹ ਜੇ ਆਪਾ ਪਛੋਕੜ ਦੇਖੀਏ ਮੋਟਿਵ ਦੇਖੀਏ ਜੋ ਮੁਢਲੀ ਪੁੱਛਗਿੱਛ ਤੋਂ ਵੀ ਪਤਾ ਲੱਗਿਆ ਜਾਂ ਪਹਿਲਾਂ ਵੀ ਪਤਾ ਸੀ ਜਿਹੜਾ ਅਬੀਰਾਜ ਆ ਉਹਨੂੰ ਲੱਗਦਾ ਸੀ ਕਿ ਮੇਰੇ ਫਾਦਰ ਜਿਹੜੇ ਆ ਉਹਨਾਂ ਦਾ ਜਿਹੜਾ ਮਰਡਰ ਹੋਇਆ ਸੀਗਾ ਪਹਿਲਾਂ ਉਹਨਾਂ ਦੇ ਮਰਡਰ ਦੇ ਵਿੱਚ ਉਹਨੂੰ ਲੱਗਦਾ ਸੀ ਕਿ ਰੈਕੀ ਜਿਹੜੀ ਐ ਮਰਨ ਵਾਲੇ ਸੋਨੂੰ ਮੋਟੇ ਨੇ ਕਰਵਾਈ ਸੀ ਕਿਉਂਕਿ ਜੱਗੂਪੁਰ ਕੋਹਾਨਕੂਰੀਆ ਗੈਂ ਨਾਲ ਲਿੰਕ ਸੀਗਾ ਇਹ ਸੋਨੂੰ ਮੋਟਾ ਆਪੀ ਇਹਦੇ ਖਿਲਾਫ ਵੀ ਪਹਿਲਾਂ ਪੁਰਾਣੇ ਪਰਚੇ ਦਰਜ ਸੀਗੇ ਅੰਜ ਕੇਸ ਇਹਦੇ ਖਿਲਾਫ ਵੀ ਦਰਸੀ ਔਰ ਜਿਹੜਾ ਅਭਿਰਾਜ ਦਾ ਦੇਖੀ ਇਹਦੇ ਖਿਲਾਫ ਵੀ ਅਟੈਂਪਟ ਟੂ ਮਰਡਰ ਦਾ ਕੇਸ ਪਹਿਲਾ ਦਰਜਿਆ ਰਾਹੁਲ ਦੇ ਖਿਲਾਫ ਕੋਈ ਨਹੀਂ ਹੈ ਗੋਲੀ ਵੀ ਅਭਿਰਾਜ ਨੇ ਚਲਾਈ ਔਰ ਵੈਪਨ ਵੀ ਉਹਦੇ ਕੋਲ ਹੀ ਸੀਗਾ ਸੋ ਮੈਂ ਸਮਝਦਾ ਕਿ ਬਹੁਤ ਰਿਕਾਰਡ ਟਾਈਮ ਤਕਰੀਬਨ 36 ਘੰਟਿਆਂ ਦੇ ਵਿੱਚ ਵਿੱਚ ਸਾਡੀ ਟੀਮ ਨੇ ਸਾਰਾ ਕ੍ਰੈਕ ਕੀਤਾ ਕੇਸ ਔਰ ਇਹਦੇ ਅੱਗੇ ਵੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਡੀਪਲੀ ਕਰਾਂਗੇ ਬਿਕਾਉਜ਼ ਗੈਂਗਸਟਰਸ ਨਾਲ ਜਿਹੜੇ ਇਹਨਾਂ ਦੇ ਲਿੰਕ ਨੇ ਔਰ ਇੰਟਰ ਗੈਂਗ ਦੇ ਵਿੱਚ ਜੋ ਵੀ ਰਾਈਵਲਰੀ ਹੈ ਉਹਨੂੰ ਵੀ ਡੀਪਲੀ ਇਨਵੈਸਟੀਗੇਟ ਕਰਾਂਗੇ ਤਾਂ ਕਿ ਅੱਗੇ ਤੋਂ ਵੀ ਕੋਈ ਇਹੋ ਜਿਹਾ ਕ੍ਰਾਈਮ ਨਾ ਹੋਵੇ ਪਲੱਸ ਜਿਹੜੀ ਵੀ ਇਹਨਾਂ ਕੋਲ ਕੋਈ ਇਲੀਗਲ ਚੀਜ਼ਾਂ ਹੈ ਜਾਂ ਵੈਪਨ ਹੈ ਜਾਂ ਕੋਈ ਵਹੀਕਲਸ ਨੇ ਉਹ ਸਾਰੀਆਂ ਬਰਾਮਦ ਕਰਾਂਗੇ